ਹਾਂਜੀ ਵਿਦਿਆਰਥੀਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ YouTube channel Simran educom ਦੇ ਉੱਪਰ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ tenth class ਦੇ ਵਿੱਚ ਜਿਹੜਾ ਟੌਪਿਕ ਆਪਣੇ ਕੋਲ ਹੈਗਾ ਚੈਪਟਰ ਨੰਬਰ ਤਿੰਨ, ਦੋ ਚੱਲਾਂ ਵਾਲੇ ਰੇਖੀ ਸਮੀਕਰਨਾਂ ਦੇ ਜੋੜੇ। ਇਹਦੇ ਵਿੱਚ ਆਪਣੇ ਕੋਲ ਇੱਕ ਟੇਬਲ ਡਿਸਕਸ ਕਰਾਂਗੇ, ਜਿਸ ਦੇ ਵਿੱਚ ਆਪਾਂ ਦੋ ਚੱਲਾਂ ਵਾਲੀਆਂ ਜਿਹੜੀਆਂ ਰੇਖੀ ਸਮੀਕਰਨਾਂ ਹੋਣਗੀਆਂ, ਇਹਨਾਂ ਦੇ ਗੁਣਾਂਕਾਂ ਤੋਂ ਆਪਾਂ ਨੂੰ ਬਿਨਾਂ ਆਲੇਖ ਵਿਧੀ ਤੋਂ, ਮਤਲਬ ਗ੍ਰਾਫ ਦੇ ਉੱਪਰ ਡਰਾ ਕਰਨ ਤੋਂ ਬਿਨਾਂ ਪਤਾ ਲੱਗ ਜਾ ਕਰੇਗਾ ਕਿ ਜਿਹੜੀਆਂ ਉਹ ਰੇਖੀ ਸਮੀਕਰਨਾਂ ਹੋਣਗੀਆਂ ਉਹ ਕਾਟਵੀਆਂ ਰੇਖਾਵਾਂ ਹੋਣਗੀਆਂ ਜਾਂ ਉਹ ਰੇਖਾਵਾਂ ਕੀ ਹੋਣਗੀਆਂ, ਸੰਗਤ ਹੋਣਗੀਆਂ, ਮਤਲਬ ਇੱਕ ਦੂਜੇ ਤੋਂ ਪੈਰਲਲ ਸਮਾਂਤਰ ਹੋਣਗੀਆਂ ਜਾਂ ਕੀ ਹੋਣਗੀਆਂ, ਇੱਕ ਦੂਜੇ ਸੰਪਾਤੀ ਹੋਣਗੀਆਂ। ਤਾਂ ਆਪਾਂ ਸਿਰਫ ਇੱਕ ਟੇਬਲ ਹੀ ਡਿਸਕਸ ਕਰਨਾ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ। ਤਾਂ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਚੈਪਟਰ ਦੇ ਵਿੱਚ ਤੁਸੀਂ ਨਾਮ ਤੋਂ ਤੁਹਾਨੂੰ ਕਲੀਅਰ ਹੈ, ਦੋ ਚੱਲਾਂ ਦੀ ਆਪਾਂ ਗੱਲ ਕਰਾਂਗੇ। ਇਸ ਚੈਪਟਰ ਦੇ ਵਿੱਚ ਇੱਕ ਅਭਿਆਸ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀ ਕਿ ਆਪਣੇ ਕੋਲੇ ਤਿੰਨ ਪੁਆਇੰਟ ਦੋ ਦਿੱਤੀ ਹੋਈ ਹੈ, ਦੇਖੋ ਜਿਵੇਂ ਇੱਥੇ ਬਣਿਆ ਹੋਇਆ ਆਪਣੇ ਕੋਲੇ ਪੇਜ ਨੰਬਰ ਪੰਤਾਲੀ ਦੇ ਉੱਪਰ, ਤਾਂ ਕੀ ਹੈ ਵੀ ਕੀ ਕੀ ਕੰਡੀਸ਼ਨਾਂ ਹੋ ਸਕਦੀਆਂ ਦੋ, ਜਿਵੇਂ ਇਹਦੇ ਨਾਮ ਤੋਂ ਹੀ ਕਲੀਅਰ ਹੈ ਕਿ ਦੋ ਚੱਲਾਂ ਵਾਲੇ ਰੇਖੀ ਸਮੀਕਰਨ ਹੋਣੇ ਚਾਹੀਦੇ। ਤਾਂ ਆਪਾਂ ਕੀ ਕੀਤਾ ਆ, ਦੋ ਚੱਲਾਂ ਜਿਹੜੀ ਵਾਲੇ ਰੇਖੀ ਸਮੀਕਰਨਾਂ, ਦੋ ਰੇਖਾਵਾਂ ਬਣਨਗੀਆਂ ਤਾਂ ਕੀ ਹੋ ਸਕਦਾ, ਉਹ ਰੇਖਾਵਾਂ ਆਪਸ ਵਿੱਚ ਕੱਟ ਸਕਦੀਆਂ ਨੇ, ਉਹ ਰੇਖਾਵਾਂ ਸਮਾਂਤਰ ਹੋ ਸਕਦੀਆਂ ਜਾਂ ਇੱਕ ਰੇਖਾ ਦੇ ਉੱਪਰ ਹੀ ਦੂਜੀ ਰੇਖਾ ਹੋ ਸਕਦੀ ਹੈ। ਠੀਕ ਹੈ, ਹੁਣ ਇਹ ਤਾਂ ਤਾਂ ਪੋਸੀਬਲ ਹੈ ਵੀ ਜਦੋਂ ਆਪਾਂ ਜਿਹੜੇ ਸਮੀਕਰਨਾਂ ਹੋਣਗੀਆਂ ਉਹਨਾਂ ਨੂੰ ਗ੍ਰਾਫ ਪੇਪਰ ਦੇ ਉੱਪਰ ਬਣਾਵਾਂਗੇ ਔਰ ਰੇਖਾਵਾਂ ਕਿਵੇਂ ਹੋਣਗੀਆਂ, ਪਰ ਇਹਦੇ ਗੁਣਾਂਕਾਂ ਤੋਂ ਕਿਵੇਂ ਆਪਾਂ ਨੂੰ ਲੱਗੂਗਾ, ਤਾਂ ਉਹਦੇ ਵਾਸਤੇ ਆਪਾਂ ਇੱਕ ਟੇਬਲ ਜਿਹਦੇ ਵਿੱਚ ਆਪਾਂ ਨੂੰ ਤਿੰਨੇ ਦੇ ਤਿੰਨੇ ਕੰਡੀਸ਼ਨਾਂ ਹੀ ਡਿਸਕਸ ਹੋ ਜਾਣਗੀਆਂ, ਉਹ ਆਪਾਂ ਕਰਨ ਜਾ ਰਹੇ ਹਾਂ। ਜਿਵੇਂ ਕਿ ਆਪਣੇ ਕੋਲ ਅਭਿਆਸ ਜਿਹੜੀ ਹੈਗੀ ਆ ਉਹ ਸ਼ੁਰੂ ਇੱਕ ਤਿੰਨ ਪੁਆਇੰਟ ਤਿੰਨ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸਾਰਣੀ ਦਿੱਤੀ ਹੋਈ ਹੈ। ਠੀਕ ਹੈ, ਇਸ ਸਾਰਣੀ ਦੇ ਵਿੱਚ ਆਪਣੇ ਕੋਲੇ ਕੀ ਕੀਤਾ ਹੋਇਆ, ਤਿੰਨ ਆਪਣੇ ਕੋਲੇ ਮੇਨ ਦਿੱਤੀਆਂ ਹੋਈਆਂ ਨੇ ਕੰਡੀਸ਼ਨਾਂ, ਤਿੰਨਾਂ ਦੇ ਵਿੱਚ ਅਲੱਗ-ਅਲੱਗ ਸਮੀਕਰਨਾਂ ਦਿੱਤੀਆਂ ਔਰ ਅਲੱਗ-ਅਲੱਗ ਸਮੀਕਰਨਾਂ ਤੋਂ ਆਪਾਂ ਨੂੰ ਆਈਡੀਆ ਹੋ ਜਾਏਗਾ ਕਿ ਜਿਹੜੀ ਹੈ ਕਿਸ ਤਰ੍ਹਾਂ ਦੀ ਆਪਣੇ ਕੋਲੇ ਉਹਨਾਂ ਦੇ ਹੱਲ ਬਣਨਗੇ। ਸਭ ਤੋਂ ਪਹਿਲੇ ਆਪਣੇ ਕੋਲੇ ਕੀ ਹੈ, ਆਹ ਦੋ ਸਮੀਕਰਨਾਂ ਦਿੱਤੀਆਂ, x minus ਦੋ ਵਾਈ ਬਰਾਬਰ ਜ਼ੀਰੋ, ਤਿੰਨ x plus ਚਾਰ y minus ਵੀਹ ਬਰਾਬਰ ਜ਼ੀਰੋ। ਇਹਨਾਂ ਦੇ ਆਪਾਂ ਗੁਣਾਂਕ ਕੱਢੇ, a one ਬਟਾ a to ਕੱਢਿਆ ਉਹ ਇੱਕ ਬਟਾ ਤਿੰਨ ਬਣ ਗਿਆ, b one ਬਟਾ b to ਕੱਢਿਆ ਮਾਈਨਸ ਦੋ ਬਟਾ ਚਾਰ, c one ਬਟਾ c to zero ਬਟਾ ਮਾਈਨਸ ਵੀਹ। ਇਹ ਤਿੰਨੇ ਕੀ ਹੈ, ਪਹਿਲੇ ਦੋਨੇ ਕੀ ਅਲੱਗ-ਅਲੱਗ ਨੇ। A one ਬਟਾ a to ਜਿਹੜਾ b one ਬਟਾ b to ਦੇ ਬਰਾਬਰ ਨਹੀਂ, ਇਹਦਾ ਮਤਲਬ ਰੇਖਾਵਾਂ ਕੀ ਹੋਣਗੀਆਂ, ਕਾਟਵੀਆਂ, ਜਿਹੜੀਆਂ ਪਹਿਲੀ ਕੰਡੀਸ਼ਨ ਆਪਾਂ ਨੂੰ ਦਿੱਤੀ ਹੋਈ ਸੀਗੀ। ਠੀਕ ਹੈ, ਇੱਕ ਰੇਖਾ ਦੇ ਉੱਪਰ ਦੂਸਰੀ ਰੇਖਾ ਕੀ ਕਰੂਗੀ, ਕਾਟਵੀਆਂ ਰੇਖਾਵਾਂ ਬਣਨਗੀਆਂ। ਠੀਕ ਹੈ, ਉਸ ਤੋਂ ਬਾਅਦ ਆਪਣੇ ਕੋਲੇ ਕੀ ਹੈ, ਜਿਹੜਾ ਨੈਕਸਟ ਆਪਣੇ ਕੋਲ ਦਿੱਤਾ ਹੋਊਗਾ ਉਹ ਕੀ ਹੈ, ਦੂਸਰੀ ਕੰਡੀਸ਼ਨ ਦਿੱਤੀ ਹੋਈ ਹੈ ਆਹ ਵਾਲੀ। ਠੀਕ ਹੈ, ਇਹਦੇ ਵਿੱਚ a one ਬਟਾ a to ਦੋ ਬਟਾ ਚਾਰ ਆ, b one ਬਟਾ ਤਿੰਨ ਬਟਾ ਛੇ ਆ, c one ਬਟਾ c to ਕੀ ਮਾਈਨਸ ਨੌ ਬਟਾ ਅਠਾਰਾਂ, ਮਾਈਨਸ ਅਠਾਰਾਂ। ਇਹਨਾਂ ਨੂੰ ਜਦੋਂ ਆਪਾਂ ਕੱਟ ਕਰਦੇ ਹਾਂ, ਇਹਨਾਂ ਸਾਰਿਆਂ ਦਾ ਅਨੁਪਾਤ ਬਣ ਜਾਂਦਾ ਇੱਕ ਬਟਾ ਦੋ। ਇੱਥੇ ਆਪਣੇ ਕੋਲ a one ਬਟਾ a to, b one ਬਟਾ b to, ਫਿਰ c one ਬਟਾ c to, ਇਹ ਤਿੰਨੇ ਕੀ ਬਣਦੇ ਆ, ਰੇਖਾਵਾਂ ਕੀ ਹੋਣਗੀਆਂ, ਸੰਪਾਤੀ। ਮਤਲਬ ਇਹ ਜਿਵੇਂ ਇੱਕ ਰੇਖਾ ਦੇ ਉੱਪਰ ਆਪਣੇ ਕੋਲ ਦੂਸਰੀ ਰੇਖਾ ਬਣੀ ਹੋਈ ਸੀ, ਤਾਂ ਇਹ ਸੰਪਾਤੀ ਰੇਖਾਵਾਂ ਹੋਣਗੀਆਂ।
ਤਾਂ ਇਹਨਾਂ ਕਿਉਂਕਿ ਇਹਨਾਂ ਦੇ ਗੁਣਾਂਕ ਕੀ ਆ? ਬਰਾਬਰ ਸੀਗੇ, ਜਿਹੜਾ ਇਹਨਾਂ ਗੁਣਾਂਕਾਂ ਦਾ ਅਨੁਪਾਤ ਆ ਉਹ ਬਰਾਬਰ ਆ, ਠੀਕ ਹੈ। ਫਿਰ ਆਪਣੇ ਕੋਲ ਤੀਸਰੀ ਕੰਡੀਸ਼ਨ ਆ ਜਾਂਦੀ ਆ। ਆਪਣੇ ਕੋਲ ਇਹ ਦੋ ਸਮੀਕਰਨਾਂ ਦਿੱਤੀਆਂ, ਇਹਦੇ ਵਿੱਚ A one ਬਟਾ A to ਇੱਕ ਬਟਾ ਦੋ ਆ, B one ਬਟਾ B to ਦੋ ਬਟਾ ਚਾਰ, C one ਬਟਾ C to ਕਿੰਨਾ? ਮਾਈਨਸ ਚਾਰ ਬਟਾ ਮਾਈਨਸ ਬਾਰਾਂ। ਇਹ ਤਿੰਨੇ ਕੀ ਆਪਸ ਦੇ ਵਿੱਚ ਕੀ ਹੈ? ਪਹਿਲੇ ਦੋ ਤਾਂ ਬਰਾਬਰ ਆ, ਪਰ ਤੀਜਾ ਇਹਨਾਂ ਦੇ ਵਿੱਚ ਬਰਾਬਰ ਨਹੀਂ ਗਾ। ਜੋ ਤੀਜਾ ਬਰਾਬਰ ਨਹੀਂ ਤਾਂ ਰੇਖਾਵਾਂ ਕੀ ਹੋਣਗੀਆਂ? ਸਮਾਂਤਰ। ਜਿਹੜੀ ਆਪਣੇ ਕੋਲ ਕੰਡੀਸ਼ਨ ਦਿੱਤੀ ਹੋਈ ਸੀਗੀ, ਆਪਾਂ ਉਹਨੂੰ ਨਾਲ ਫਿਰ ਦੇਖਦੇ ਹਾਂ। ਤੀਜੀ ਕੰਡੀਸ਼ਨ ਸੀਗੀ, ਇੱਕ ਰੇਖਾ ਇੱਥੇ ਬਣਦੀ ਆ, ਨਾਲ ਹੀ ਦੂਸਰੀ ਰੇਖਾ ਇੱਥੇ ਆ, ਰੇਖਾਵਾਂ ਕੀ ਆ? ਸਮਾਂਤਰ। ਇਹ ਤਾਂ ਸੀ ਇਹਨਾਂ ਦਾ ਜਗ੍ਰਾਫੀਕਲੀ, ਠੀਕ ਹੈ ਜੀ। ਇਹ ਤਾਂ ਸੀ ਇਹਨਾਂ ਦਾ ਆਪਣੇ ਕੋਲ ਜਗ੍ਰਾਫੀਕਲੀ ਜਿਹੜੀ ਲੇਖ ਵਿਧੀ ਨਾਲ, ਗ੍ਰਾਫ ਵਿਧੀ ਨਾਲ ਗ੍ਰਾਫ ਉੱਪਰ ਕਿਸ ਤਰ੍ਹਾਂ ਦੀਆਂ ਰੇਖਾਵਾਂ ਬਣਾਉਣਗੀਆਂ। ਪਰ ਜੇ ਆਪਾਂ ਇਹਨਾਂ ਦੇ ਹੱਲ ਹੱਲ ਦੀ ਗੱਲ ਕਰਾਂਗੇ ਤਾਂ ਆਪਣੇ ਕੋਲੇ ਕੀ ਹੈ? ਜਦੋਂ ਰੇਖਾਵਾਂ ਕਾਟਵੀਆਂ ਹੋਣਗੀਆਂ ਉਦੋਂ ਵੀ ਇੱਕ ਬਿੰਦੂ 'ਤੇ ਕੱਟਣਗੀਆਂ, ਉਹ ਇੱਕ ਬਿੰਦੂ ਹੀ ਸਾਂਝਾ ਹੋਊਗਾ, ਇਸ ਕਰਕੇ ਇੱਕ ਵਿਲੱਖਣ ਹੱਲ ਹੋਊਗਾ। ਜਦੋਂ ਆਪਣੇ ਕੋਲ ਗੱਲ ਬਣੂਗੀ ਸੰਪਾਤੀ ਰੇਖਾਵਾਂ ਦੇ ਉੱਪਰ, ਇੱਕ ਰੇਖਾ ਦੇ ਉੱਪਰ ਹੀ ਦੂਜੀਆਂ ਰੇਖਾਵਾਂ ਬਣਦੀਆਂ, ਤਾਂ ਜ਼ਿਆਦਾ ਰੇਖਾਵਾਂ ਹੋਣ ਦੇ ਇੱਕ ਬਿੰਦੂ ਦੇ ਉੱਪਰ ਦੂਸਰੀ ਬਿੰਦੂ ਆਉਣ ਕਰਕੇ, ਜਾਂ ਕਹਿ ਲਓ ਕਿ ਇੱਕ ਰੇਖਾ ਦੇ ਉੱਪਰ ਹੀ ਦੂਜੀ ਰੇਖਾ ਆਉਣ ਦੇ ਕਰਕੇ ਇਹਨਾਂ ਦੇ ਕਾਫੀ ਸਾਰੇ ਬਿੰਦੂ ਸਾਂਝੇ ਬਣ ਜਾਂਦੇ, ਸਾਰੇ ਬਿੰਦੂ ਸਾਂਝੇ ਬਣਦੇ ਤੇ ਅਣਗਿਣਤ ਰੂਪ ਵਿੱਚ ਅਨੇਕ ਹੱਲ ਹੋ ਜਾਂਦੇ ਆ। ਇਵੇਂ ਆਪਣੇ ਕੋਲ ਤੀਸਰੀ ਕੰਡੀਸ਼ਨ ਕੀ ਸੀ ਕਿ ਸਮਾਂਤਰ ਰੇਖਾਵਾਂ ਵਾਲੀ, ਜਦੋਂ ਪਹਿਲੀ ਰੇਖਾ ਦੂਜੀ ਰੇਖਾ ਦੇ ਸਮਾਂਤਰ ਹੋ ਗਈ ਤਾਂ ਇਹ ਕਦੇ ਕੱਟ ਨਹੀਂ ਕਰੂਗੀ। ਜਦੋਂ ਇਹ ਕੱਟ ਨਹੀਂ ਕਰੂਗੀ, ਇਹਨਾਂ 'ਚ ਕੋਈ ਸਾਂਝਾ ਬਿੰਦੂ ਨਹੀਂ ਹੋਊਗਾ, ਇਹਦੇ ਵਿੱਚ ਕੋਈ ਵੀ ਹੱਲ ਨਹੀਂ ਹੋਊਗਾ। ਤਾਂ ਇਹਦੇ ਨਾਲ ਕੀ ਹੈ, A one ਬਟਾ A to, B one ਬਟਾ B to ਜਿਹੜਾ ਆਪਣੇ ਕੋਲੇ ਕੀ ਹੋ ਜਾਂਦਾ ਆ? ਕਲੀਅਰ ਹੋ ਜਾਂਦਾ। ਇਸ ਤੋਂ ਆਪਾਂ ਨੂੰ ਦੱਸ ਦਿੰਦਾ ਕਿ ਰੇਖਾਵਾਂ ਕੱਟਦੀਆਂ, ਸੰਪਾਤੀ ਹੈ ਜਾਂ ਸਮਾਂਤਰ ਰੇਖਾਵਾਂ ਨੇ, ਠੀਕ ਹੈ। ਤਾਂ ਇਹਦੇ ਵਿੱਚ ਇੱਕ ਕੁਐਸਚਨ ਤੁਹਾਨੂੰ ਜਿਹੜੇ ਐਮ ਸੀ ਕਿਊ ਆਉਂਦੇ ਹੁੰਦੇ, ਉਹਦੇ ਵਿੱਚ ਇੱਕ ਕੁਐਸਚਨ ਆਉਂਦਾ ਹੁੰਦਾ ਆ, ਔਰ ਤੁਹਾਡੇ ਵਾਸਤੇ ਜਿਹੜੇ ਫਾਈਨਲ ਪੇਪਰ ਦੇ ਵਿੱਚ ਇਹ ਜਿਹੜਾ ਟੇਬਲ ਆ ਇਹ ਯਾਦ ਕਰਨਾ ਬਹੁਤ ਜ਼ਰੂਰੀ ਆ, ਠੀਕ ਹੈ। ਤਾਂ ਉਮੀਦ ਕਰਦਾ ਕਿ ਤੁਹਾਨੂੰ ਇਹ ਟੇਬਲ ਸਮਝ ਲੱਗ ਗਿਆ ਹੋਵੇਗਾ। ਅੱਜ ਲਈ ਬਸ ਇੰਨਾ ਹੀ, ਧੰਨਵਾਦ।